ਯਾਰ, ਇੱਕ ਸਮਝ ਨਹੀਂ ਆਉਂਦੀ ਵੀ ਸਾਰਾ ਦੇਸ਼ ਜਾਂ ਲੋਕ ਪੰਜਾਬੀਆਂ ਦੇ, ਖਾਸ ਕਰ ਸਿੱਖਾਂ ਦੇ ਇੰਨੇ ਖਿਲਾਫ ਕਿਉਂ ਨੇ? ਯਾਰ, ਜੇ ਤੁਹਾਨੂੰ ਅਸੀਂ ਚੰਗੇ ਨਹੀਂ ਲੱਗਦੇ ਤੇ ਸਾਨੂੰ ਕਿਤੇ ਕੱਢ ਹੀ ਦਿਓ, ਤੁਸੀਂ ਆਪਦਾ ਅੱਡ ਕਰ ਲਓ ਜੋ ਕਰਨਾ ਏ, ਹੈ ਨਾ? ਮੈਂ ਗੱਲ ਕਰਦਾ ਤੱਥ ਦੇ ਆਧਾਰ ਤੇ, ਇਹ ਕੋਈ ਵੈਸੇ ਵੀਡੀਓ ਨਹੀਂ ਬਣਾਈ। ਮੈਂ ਤੁਹਾਨੂੰ ਇਹਦਾ ਚੀਜ਼ ਦਾ ਲਿੰਕ ਦਊਂਗਾ ਕਮੈਂਟਾਂ ਦੇ ਵਿੱਚ। ਆਹ ਮੈਂ ਤੁਹਾਨੂੰ ਇੱਕ ਵੀਡੀਓ ਦੇ ਨਾਲ ਇੱਕ ਫੋਟੋ ਦਿਸੇਗੀ, ਆਹ ਵੇਖੋ। ਇਹ ਨਾ ਪੰਜਾਬ ਦੇ ਨਸ਼ਿਆਂ ਤੇ ਗੱਲ ਕਰਨੀ ਆ ਆਪਾਂ। ਇਹ ਜਿਹੜੀ ਨਾਲ ਤੁਹਾਨੂੰ ਫੋਟੋ 'ਚ ਸਟੋਰੀ ਦਿਸ ਰਹੀ ਹੈ ਨਾ, ਇਹ ਰਾਸ਼ਟਰੀ ਅਖਬਾਰ 'ਚ ਲੱਗੀ ਹੋਈ ਸਟੋਰੀ ਹੈ ਤੇ ਇਹ ਤਿਆਰ ਕੀਤੀ ਗਈ ਹੈ ਦੇਸ਼ ਦੇ ਨਾਰਕੋਟਿਕਸ ਵਿਭਾਗ ਵੱਲੋਂ ਤੇ ਗ੍ਰਹਿ ਮੰਤਰਾਲੇ ਵੱਲੋਂ। ਜਿਹੜੇ ਪੰਜਾਬ ਨੂੰ ਆਪਾਂ ਉੱਡਦਾ ਪੰਜਾਬ, ਹੈ ਨਾ, ਨਸ਼ਈਆਂ ਦਾ ਪੰਜਾਬ, ਇੰਜ ਕਹਿ ਕੇ ਬਦਨਾਮ ਕੀਤਾ ਜਾ ਰਿਹਾ ਨਾ ਜਿਹੜੇ ਪੰਜਾਬ ਨੂੰ, ਉਹ 2018 ਤੋਂ ਲੈ ਕੇ 2022 ਤੱਕ ਨਸ਼ੇ ਦੀ ਜਿੰਨੇ ਵੀ ਸਾਰੇ ਦੇਸ਼ ਚੋਂ ਬਰਾਮਦਗੀ ਹੋਈ ਏ, ਉਹਦੇ 'ਚ ਸੱਤਵੇਂ ਥਾਂ ਤੇ ਆ। ਨੰਬਰ 1 ਤੇ ਆ ਮੱਧ ਪ੍ਰਦੇਸ਼, ਮਹਾਰਾਸ਼ਟਰ, ਤਮਿਲਨਾਡੂ, ਉੜੀਸਾ, ਆਂਧਰਾ ਪ੍ਰਦੇਸ਼, ਰਾਜਸਥਾਨ, ਇਹ ਸਾਰੇ ਪੰਜਾਬ ਤੋਂ ਅੱਗੇ ਨੇ। 2018 ਤੋਂ ਲੈ ਕੇ 2022 ਤੱਕ ਇਹਨਾਂ ਛੇ ਸਟੇਟਾਂ ਦੇ ਵਿੱਚ ਪੰਜਾਬ ਨਾਲੋਂ ਜ਼ਿਆਦਾ ਨਸ਼ੇ ਦੀ ਬਰਾਮਦਗੀ ਹੋਈ ਏ। ਪਰ ਬਦਨਾਮ ਕਿਹਨੂੰ ਸਭ ਤੋਂ ਜ਼ਿਆਦਾ ਕੀਤਾ ਗਿਆ? ਪੰਜਾਬ ਨੂੰ। ਜਿਵੇਂ ਬਈ ਉੱਥੇ ਨਾ ਇਹ ਨਸ਼ਾ ਪੀ ਪੀ ਕੇ ਲੋਕੀ ਸੜਕਾਂ ਤੇ ਲਿਟਦੇ ਫਿਰਦੇ ਹੋਣ, ਹੈ ਨਾ? ਉਹ ਦਲਜੀਤ ਦੀ ਇੱਕ ਫਿਲਮ ਆਈ ਏ, ਉਹ ਫਿਲਮ ਆਪਣੀ ਲੜਾਈ ਤੋਂ ਪਹਿਲਾਂ ਦੀ ਬਣੀ ਹੋਈ ਏ, ਹੈ ਨਾ? ਚਲੋ ਮੰਨਦੇ ਆਂ ਵੀ ਉਹਨਾਂ ਨੇ ਗਲਤ ਕੀਤਾ ਆ, ਸਾਡੇ ਦੇਸ਼ ਤੇ ਮੰਨ ਲਓ ਕੋਈ ਹਮਲਾ ਕਰੂਗਾ ਤੇ ਅਸੀਂ ਉਹਦਾ ਸਾਥ ਨਹੀਂ ਦਿਆਂਗੇ, ਪਰ ਜਿਹੜੀ ਚੀਜ਼ ਮੰਨ ਲਓ ਸਹੀ, ਉਹ ਤਾਂ ਸਹੀ ਹੈ ਨਾ। ਜਿਹੜੀ ਚੀਜ਼ ਉਦੋਂ ਪਹਿਲਾਂ ਬਣ ਗਈ, ਉਹਨੂੰ ਰਿਲੀਜ਼ ਨਹੀਂ ਹੋਣ ਦਿੱਤਾ, ਦੇਖ ਲਓ। ਤੇ ਉੱਡਦਾ ਪੰਜਾਬ, ਕੀਤੀ ਕਿਸੇ ਨੇ ਇਹਦੀ ਬਰਖਲਾਫਤ, ਹੈ ਨਾ? ਸਰਕਾਰਾਂ ਕੀ ਚਾਹੁੰਦੀਆਂ ਨੇ? ਸਰਕਾਰਾਂ ਹਮੇਸ਼ਾ, ਚਲੋ ਪੰਜਾਬੀਆਂ ਨੂੰ ਦਿਲ ਛੋਟਾ ਕਰਨ ਦੀ ਲੋੜ ਨਹੀਂ ਗੀ। ਜਿਹੜਾ ਬੰਦਾ ਤਰੱਕੀ ਕਰਦਾ ਹੁੰਦਾ ਆ, ਜਿਹੜਾ ਬੰਦਾ ਅੱਗੇ ਵਧਣ ਡਿਆ ਏ, ਜਿਹੜਾ ਜੁਝਾਰੂ ਏ, ਜਿਹਦਾ ਬਾਗੀ ਸੁਭਾਅ ਦਾ ਬੰਦਾ ਏ, ਉਹਦੇ ਸਰਕਾਰਾਂ ਜਾਂ ਦੂਜੀ ਦੁਨੀਆ ਖਿਲਾਫ ਹੀ ਹੁੰਦੀ ਏ ਹਮੇਸ਼ਾ। ਆਹ ਧਿਆਨ ਨਾਲ, ਇਹਦਾ ਮੈਂ ਨਾ ਸਟੋਰੀ ਦਾ ਲਿੰਕ ਜਿਹੜਾ ਕਮੈਂਟਾਂ ਦੇ ਵਿੱਚ ਪਾਇਆ ਹੋਇਆ, ਉੱਥੇ ਤੁਸੀਂ ਜਾ ਕੇ ਡਿਟੇਲ ਨਾਲ ਪੜ੍ਹ ਸਕਦੇ ਜੇ। ਤੇ ਆਹ ਜਿਹੜੀ ਨਾਲ ਸਾਰਣੀ ਚੱਲਣ ਡਈ, ਇਹਨੂੰ ਪੜ੍ਹ ਲਓ ਤੁਸੀਂ। ਇਹ ਜਿਹੜੀ ਲਿਸਟ ਲੱਗੀ ਹੋਈ ਏ, ਜਿਹੜੇ ਛੇ ਸੂਬੇ ਨੇ ਨਾ, ਉਹ ਪੰਜਾਬ ਤੋਂ ਅੱਗੇ ਨੇ ਨਸ਼ਿਆਂ ਦੀ ਬਰਾਮਦਗੀ 'ਚ, ਤੇ ਬਦਨਾਮ ਕੀਤਾ ਜਾ ਰਿਹਾ ਸਭ ਤੋਂ ਜ਼ਿਆਦਾ ਪੰਜਾਬ ਨੂੰ, ਹੈ ਨਾ? ਕਿਉਂਕਿ ਸਾਡੇ کچھ ساڈے آپ دے وی ایہو جیہے نیں کچھ۔ ہن پنجاب چ اوہ لینڈ پولنگ والی نیتی لیاؤن ڈئے نیں، ہے نا۔ بابا بندہ سنگھ بہادر نے سانوں زمیناں دے مالک بنایا، ہے نا۔ ایہہ سرکاراں جیہڑیاں جگیرو ਸਰਕਾਰਾਂ، جیہڑیاں ہالے وی ایہناں دے وچ راجا شاہی سوچ اے، جیویں دوجیاں نے زمیناں وڈے وڈے چودھریاں کول سی یا راجیاں کول سی، دوجے سارے اتے مزارعے سی نا، ایہہ ਸਰਕਾਰਾਂ ایداں چاہندیاں نیں وی زمیناں ਸਾਰੀਆਂ دھناڈھاں کول ہون، سرکاراں کول ہون تے آپاں ایہدے اتے ہوئیے مزارعے، ہے نا۔ جیویں ایہہ چاہن آپاں نوں اوویں چلاؤن تے آپاں نوں محسوس وی نہ ہون دین وی آپاں غلام آں۔ تے تسیں بولو وی نہ، ایہہ وی چاہندیاں نیں نال ਸਰਕਾਰਾਂ، ہے نا۔ تے ویر میرے، پنجابیاں نوں نا ایویں بدنام نہ کرو بناں وجہ توں۔ کچھ پنجابی وی اپنے اندر نا عزت مان رکھن۔ کل اک اوہ ویڈیو آ سوشل میڈیا آیا اے، چنگے کماں لئی وی آیا اے، تے چنگیاں چیزاں پاؤ، چنگیاں چیزاں دیکھو، جانکاری والیاں چیزاں پاؤ۔ سر تے بہت سوہنیاں دستاراں سجا کے نا تے کئی زنانیاں نوں اگے کیمریاں دے نچا نچا کے ویڈیو پائی جان ڈئے نیں، ہے نا۔ پر اک گل ہور دس دیاں، پگ چ سر پھساؤن نال ਬੰਦਾ سردار نہیں ہو جاندا۔ تہاڈی پنجابیت دے وچ گھسپیٹھ کیتی جا رہی اے۔ پنجابی پڑھن توں، سکولاں چ بچیاں نوں پنجابی بولن توں روکیا جا رہیا۔ ایہہ تہاڈی نسل کشی کیتی جا رہی اے، ہے نا۔ جو مرضی آوے، پنجاب چ اینا مطلب پرواسیاں نوں چھوٹ دتی ہوئی اے نا، ہن پرواسی کرپاناں کڈھ کے ڈھابیاں تے حملے کرن لگ گئے نیں، تہاڈیاں دستاراں لاہن ڈئے نیں، ہے نا۔ تے ਸਰਕਾਰਾਂ نہیں روکدیاں، کیونکہ ایہہ ساریاں گنیاں متھیاں چالاں نیں ਸਰਕਾਰਾਂ دیاں۔ کچھ پنਜਾਬੀ خود وی سنبھلن تے اپنے ورثے نوں یاد رکھو۔ تسیں جھجھارو لوکاں دے وارث ہو، اپنے ورثے نوں یاد رکھو، اوہدے انوسار چلو جے کامیاب ہونا تے۔ اپنے جیہڑے بزرگ سی نا، اوہ کملے نہیں سی۔ آہ ہن پچھے ویڈیو آئی اے نا، آہ جیہڑے آن لائن والے چل پیا سی نا کم، ڈیجیٹل انڈیا، ہے نا، سرکاراں نے ڈیجیٹل انڈیا، ڈیجیٹل انڈیا جی، اوہناں نے آہ سکینر دکاناں توں لاہ لاہ کے پاڑے نیں۔ اوہ تھوڑیاں تھوڑیاں وچاریاں رقماں تے ای ٹیکس پین لگ گیا وا، چھاپے پین لگ گئے نیں۔ پہلاں بڈھے آہندے ہوندے سی وی آپدی جیب چ پیسہ رکھو، کیونکہ جدوں مکن لگا تسیں گھر نوں تر پوگے۔ ہن تہانوں کریڈٹ کارڈ دے دتے نیں، ڈیبٹ کارڈ دے دتے نیں، وی خرچی جاؤ، بس پچھے مڑ کے نہ دیکھو۔ جدوں جان پھاہی چ آ گئی، فیر تسیں قسطاں وی بھرو گے، ایہہ بھرا لین گے۔ آہ جیہڑے آہندے نیں اک آدھار کارڈ لیاؤ، تہانوں لون دے دیندے آں، ہے نا، تہاڈا سارا کچھ اٹیچ اے۔ ایہناں چیزاں توں بچو جنا ہو سکدا آ، کیونکہ ਸਰਕਾਰਾਂ چاہن ڈئیاں نیں وی تسیں دھناڈھاں دے تھلے آؤ، کارپوریٹ دے ਥੱਲੇ آؤ، تاکہ تہانوں جیویں چاہیا جاوے اوویں نچایا جا سکے، ہے نا۔ کمنٹاں دے وچ لنک دتا ہویا سٹوری، جیہنے جانکاری پوری لینی اے اوتھے جا کے پڑھ سکدا آ۔ تے آہ نال جیہڑیاں فوٹوآں دتیاں ہوئیاں نا سٹوری دیاں، آہ لسٹ دیاں، ایہنوں پڑھو۔
ਪੰਜਾਬ 'ਚ ਨਸ਼ਾ ਕਈ ਸਟੇਟਾਂ ਨਾਲੋਂ ਘੱਟ ਏ, ਬਸ ਆਪਾਂ ਨੂੰ ਬਦਨਾਮ ਜ਼ਿਆਦਾ ਕੀਤਾ ਜਾ ਰਿਹਾ। ਇਹਨਾਂ ਚੀਜ਼ਾਂ ਤੋਂ ਬਚੋ, ਖੁਦ ਵੀ ਚੀਜ਼ਾਂ ਨੂੰ ਥੋੜ੍ਹਾ ਵਾਇਰਲ ਘੱਟ ਕਰੋ। ਕੱਲ੍ਹ ਪਰਸੋਂ ਦੀ ਨਾ ਇੱਕ ਉਹ ਕੁੜੀ ਤੇ ਇੱਕ ਉਹ ਨੀਗਰੋ ਮੁੰਡਾ ਕਾਲਾ, ਉਹਦੀਆਂ ਬੜੀਆਂ ਵੀਡੀਓ ਆਈ ਜਾਣ ਡਈਆਂ ਨੇ ਤੇ ਥੱਲੇ ਕਮੈਂਟਾਂ ਵਾਲੇ ਉਦੋਂ ਵੀ ਵੱਧ ਧੁੱਕੀ ਕੱਢੀ ਜਾਣ ਡੇ ਨੇ, ਉਹ ਪੰਜਾਬੀਓ ਤੁਸੀਂ ਇਹ ਕਰਤਾ। ਮੈਂ ਉਹਨਾਂ ਦੀ ਇੱਕ ਵੀਡੀਓ ਦੇਖੀ, ਉਹਦੇ ਵਿੱਚ ਮੈਨੂੰ ਕੋਈ ਪੰਜਾਬੀ ਨਹੀਂ ਲੱਗਾ, ਕੋਈ ਮੰਨ ਲਓ ਉਹ 'ਚ ਮੈਨੂੰ ਸਿੱਖ ਨਹੀਂ ਲੱਗਾ, ਕੋਈ ਪੱਗ ਵਾਲਾ ਬੰਦਾ ਨਹੀਂ, ਕੋਈ ਕੁਛ ਨਹੀਂ ਉਹ 'ਚ। ਚਲੋ ਸਾਰੇ ਆਪਣੇ ਮੋਨੇ ਸੀ, ਮੈਨੂੰ ਬਾਹਲੀ ਜਾਣਕਾਰੀ ਨਹੀਂ ਉਹਦੀ, ਪਰ ਕਮੈਂਟਾਂ 'ਚ ਸਿੱਖੋ ਇਹ ਹੋ ਗਿਆ, ਸਿੱਖੋ ਉਹ ਹੋ ਗਿਆ। ਤੁਹਾਨੂੰ ਸਿੱਖਾਂ ਦੀਆਂ ਕੁਰਬਾਨੀਆਂ ਭੁੱਲ ਗਈਆਂ, ਹੈ ਨਾ? ਤੁਹਾਨੂੰ ਆਹ ਚੀਜ਼ਾਂ ਯਾਦ ਰਹਿ ਗਈਆਂ। ਤੇ ਆਹ ਬਣਾ ਲਿਓ ਤੁਸੀਂ ਵੀ ਆਪਦਾ ਰਾਸ਼ਟਰ। ਤੇ ਜਿਹੜੇ ਅੰਧ ਭਗਤ ਹੁਣ ਆਹ ਵੀਡੀਓ ਮੇਰੀ ਦੇ ਥੱਲੇ ਕਮੈਂਟ ਕਰਨਗੇ ਨਾ, ਜਾਂ ਜਿਨ੍ਹਾਂ ਨੂੰ ਮਿਰਚਾਂ ਲੱਗਣਗੀਆਂ, ਉਹ ਦੇਖ ਲਿਓ ਵੀ ਤੁਹਾਨੂੰ ਸਿਲੰਡਰ ਘੱਟ ਰੇਟਾਂ ਤੇ ਮਿਲਣ ਡਿਆ ਵਾ, ਤੁਹਾਨੂੰ ਤੇਲ ਘੱਟ ਰੇਟਾਂ ਤੇ ਮਿਲਣ ਡਿਆ ਵਾ, ਹੈਂ। ਇੱਧਰੋਂ ਕਿਸਾਨ ਨੇ ਜੇ ਫਸਲ ਦਾ ਰੇਟ ਮੰਗ ਲਿਆ ਨਾ, ਨਾਲੇ ਚੀਕਾਂ ਨਿਕਲ ਜਾਣੀਆਂ ਸਾਰਿਆਂ ਦੀਆਂ, ਹੈ ਨਾ? ਚੀਜ਼ ਨੂੰ ਉਹ ਸੋਚੋ ਜਿਹਦੇ ਵਿੱਚ ਆਪਣਾ ਸਾਰਿਆਂ ਦਾ ਫਾਇਦਾ ਏ। ਇਹ ਸਰਕਾਰਾਂ ਕਿਸੇ ਦੀਆਂ ਸਗੀਆਂ ਨਹੀਂ ਹੈਗੀਆਂ, ਸਰਕਾਰਾਂ ਦੇ ਬਹੁਤ ਹੱਥ ਹੁੰਦੇ ਨੇ, ਇਹ ਇੱਕ ਹੱਥ ਸਾਰਿਆਂ ਨਾਲ ਹੀ ਮਿਲਾਉਣਾ ਚਾਹੁੰਦੀਆਂ ਨੇ। ਤੇ ਇਸ ਕਰਕੇ ਸਰਕਾਰਾਂ ਦੀਆਂ ਚਾਲਾਂ ਤੋਂ ਬਚੋ, ਭਾਈਚਾਰਾ ਕਾਇਮ ਰੱਖੋ, ਕਿਉਂਕਿ ਜੀਣ ਵਾਸਤੇ ਰੋਟੀ ਚਾਹੀਦੀ ਏ, ਹੈ ਨਾ? ਸਰਕਾਰਾਂ ਆਪਦੀ ਰੋਟੀ ਦਾ ਜੁਗਾੜ ਕਰ ਜਾਂਦੀਆਂ ਨੇ, ਨਹੀਂ ਤਾਂ ਤੁਸੀਂ ਆਹ ਦੇਖ ਲਓ, ਬੰਦਾ ਲੀਡਰ ਬਣਦਾ ਏ, ਉਹਦੇ ਕੋਲ 15-20 ਕਿੱਲੇ ਜ਼ਮੀਨ ਹੁੰਦੀ ਏ, ਜਿੱਦਣ ਉਹ ਰਾਜਨੀਤੀ ਤੋਂ ਜਾਂਦਾ ਏ, ਉਹਦੇ ਹਰ ਸਟੇਟ 'ਚ ਹੀ ਆਪਦਾ ਫਾਰਮ ਹਾਊਸ ਹੁੰਦੇ ਨੇ, ਹੋਰ ਛੱਡਿਆ ਕਈਆਂ ਦੇ ਤੇ ਬਾਹਰ ਤੱਕ ਨੇ। ਉਹ ਕਿੱਥੋਂ, ਕਿੰਨੀ ਕੁ ਲੀਡਰਾਂ ਦੀ ਤਨਖਾਹ ਹੁੰਦੀ ਹੋਊਗੀ? 2-4 ਲੱਖ, 5 ਲੱਖ, 10 ਲੱਖ। 10 ਲੱਖਾਂ 'ਚ ਫਾਰਮ ਹਾਊਸ ਕੈਨੇਡਾ 'ਚ ਖਰੀਦੇ ਜਾਂਦੇ ਨੇ ਯਾਰ। ਉਦੋਂ ਇਹ ਈਡੀਆਂ ਜਿਹੜੀਆਂ ਨੇ, ਸਾਡੇ ਜਿਹੜੇ ਆ ਦੁਕਾਨਦਾਰਾਂ ਦੇ ਛਾਪੇ ਮਾਰਦੇ ਨੇ, ਇਹ ਕਿੱਧਰ ਚਲ ਜਾਂਦੇ ਨੇ? ਕੋਈ ਮਾੜਾ ਮੋਟਾ ਗੌਰ ਕਰੋ, ਲੋਕਤੰਤਰ ਨੂੰ ਲੋਕਤੰਤਰ ਦੇ ਹਿਸਾਬ ਨਾਲ ਚਲਾਓ। ਆਹ ਸਾਡੇ ਤਾਂ ਹੋਰ ਹੀ ਚੱਲ ਪਿਆ। ਮੈਂ ਸਰਸੇ ਤੋਂ ਬੋਲਦਾ, ਹਰਿਆਣੇ ਤੋਂ। ਖਲੋਤੇ ਮੋਟਰਸਾਈਕਲਾਂ ਦੇ, ਖਲੋਤੀਆਂ ਸਵਾਰੀਆਂ ਦੇ ਚਲਾਨ ਕੱਟੀ ਜਾਣ ਡੇ ਨੇ। ਆਹ ਕੱਲ੍ਹ ਦੀ ਵੀਡੀਓ ਹੀ ਏ, ਸਰਸੇ ਦੇ ਬਾਹਰ ਨਾ ਇੱਕ ਭਰਾ ਨੇ ਪਾਈ ਸੀਗੀ, ਚਲਾਨ ਕੱਟਣ ਡੇ ਨੇ ਜੀ। ਮੋਟਰਸਾਈਕਲ ਦੇ ਅੱਗੇ ਨਾ ਭੱਜ ਕੇ ਸਿਪਾਹੀ ਆ ਗਿਆ। ਉਹ ਮੁਜਰਮ ਥੋੜ੍ਹਾ ਹੀ ਯਾਰ, ਨਾ ਚਲਾਨ ਕੱਟਿਆ ਜਾਊਗਾ ਨਾ ਸਹੀ, ਅਗਲੇ ਦੀ ਜਾਨ ਤਾਂ ਕੀਮਤੀ ਏ, ਅੱਗੇ ਫਿਰ ਕਿਤੇ ਫੜਿਆ ਜਾਊਗਾ, ਆਨਲਾਈਨ ਚਲਾਨ ਕਰ ਦਿਓ ਤੁਸੀਂ। ਆਂਹਦੇ ਉਹਨੇ ਬ੍ਰੇਕ ਮਾਰੀ ਮੁੰਡੇ ਨੇ, ਪਿੱਛੇ ਦੋ ਕਾਰਾਂ ਵਾਲਿਆਂ ਨੇ ਮਸਾਂ ਵਿਚਾਰਿਆਂ ਨੇ ਬ੍ਰੇਕ ਮਾਰੀ, ਠੀਕ ਹੈ। ਤੇ ਉਹ ਕਾਰਾਂ ਵਾਲੇ ਜੇ ਉਤਰ ਕੇ ਪੁਲਿਸ ਵਾਲਿਆਂ ਕੋਲ ਗਏ ਤੇ ਅੱਗੋਂ ਉਹਨਾਂ ਦੇ ਗਲ ਪੈਣ ਡੇ ਨੇ। ਵਾਹ ਯਾਰ, ਕਿਆ ਬਾਤ ਹੈ ਨਾ। ਉਹ ਕਿਤੇ ਚੱਲ ਚੱਲਿਆ ਆ, ਚਲਾਨ ਆਨਲਾਈਨ ਕੱਟਿਆ ਜਾਣਾ ਵਾ, ਅਗਲੀ ਵਾਰੀ ਫਿਰ ਫੜਿਆ, ਜੀਂਦਾ ਰਿਹਾ ਤੇ ਫਿਰ ਫੜਿਆ ਜਾਊਗਾ ਉਹ, ਹੈ ਨਾ? ਕਾਨੂੰਨ ਨੂੰ ਕਾਨੂੰਨ ਦੇ ਹਿਸਾਬ ਨਾਲ ਚੱਲਣ ਦਿਓ, ਨਾਲੇ ਕਾਨੂੰਨ ਸਾਰਿਆਂ ਵਾਸਤੇ ਇੱਕ ਰੱਖੋ। ਜਿੱਦਣ ਅਸੀਂ ਸਰਕਾਰੀ ਗੱਡੀਆਂ ਦੀਆਂ ਵੀਡੀਓ ਪਾਉਣ ਲੱਗ ਗਏ ਨਾ, ਦੂਜੀਆਂ ਦੇਸੀ ਪਲੇਟਾਂ ਵਾਲੀਆਂ, ਤੇ ਪੁਲਿਸ ਵਾਲਿਆਂ ਦੀਆਂ ਵੀਡੀਓ ਪਾਉਣ ਲੱਗ ਗਏ ਬਿਨਾਂ ਹੈਲਮਟ ਪਾਇਆਂ ਤੋਂ ਤੇ ਤਿੰਨ ਤਿੰਨ ਸਵਾਰੀਆਂ ਬੈਠਿਆਂ ਤੋਂ, ਹੈ ਨਾ? ਫਿਰ ਚੀਕਣਾ ਵੀ ਪ੍ਰਸ਼ਾਸਨ ਨੂੰ ਬਦਨਾਮ ਕਰਦੇ ਆ। ਤੇ ਆਪ ਦੇ ਵਾਰੀ ਯਾਰ ਤੁਸੀਂ ਏਦਾਂ ਕਰਦੇ ਹੋ। ਤੇ ਆਪਣੇ ਪੰਜਾਬੀ ਵੀਰ ਨਾ ਥੋੜ੍ਹੇ ਸੰਭਲ ਜਾਓ, ਵੀਡੀਓ ਨੂੰ ਹਿਸਾਬ ਨਾਲ ਪਾਓ। ਆਨਲਾਈਨ ਕਮਾਈਆਂ ਕਰਨੀਆਂ ਤੁਸੀਂ ਕਰੋ, ਕੋਈ ਗੱਲ ਨਹੀਂ, ਸਾਰੀ ਦੁਨੀਆ ਕਰੀ ਜਾਣ ਡਈ ਏ। ਚੰਗੀਆਂ ਚੀਜ਼ਾਂ ਬਹੁਤ ਨੇ ਪਾਉਣ ਵਾਸਤੇ। ਤੁਸੀਂ ਆਪਣਾ ਵਿਰਸਾ ਹੀ ਪਾਈ ਜਾਓ, ਆਪਣਾ ਇਤਿਹਾਸ ਪਾਈ ਜਾਓ, ਹੈ ਨਾ? ਤੁਹਾਨੂੰ ਬਹੁਤ ਲੋਕਾਂ ਨੇ ਦੇਖਣਾ ਏ। ਕੋਈ ਨਹੀਂ, ਨਾ ਦੇਖਣਗੇ, ਕੋਈ ਗੱਲ ਨਹੀਂ, ਦਿਹਾੜੀ ਕਰ ਲਾਂਗੇ। ਬੰਦਾ ਚਾਰ ਦੀ ਥਾਂ ਦੋ ਰੋਟੀਆਂ ਖਾ ਕੇ ਵੀ ਜਿੰਦਾ ਰਹਿ ਲੈਂਦਾ ਏ, ਹੈ ਨਾ? ਪਰ ਬੇਇੱਜ਼ਤੀ ਕਰਾ ਕੇ ਜਿਹੜਾ ਜਿੰਦਾ ਰਹਿਣਾ ਏ, ਉਹ ਮਰਦਾਂ ਦਾ ਕੰਮ ਨਹੀਂ ਏ। ਇੱਜ਼ਤ ਬੰਦੇ ਦੀ ਜ਼ਰੂਰ ਹੋਣੀ ਚਾਹੀਦੀ ਏ। ਰੋਟੀ ਥੋੜ੍ਹੀ ਘੱਟ ਮਿਲ ਜੂ, ਪੈਸਾ ਥੋੜ੍ਹਾ ਘੱਟ ਹੋਊਗਾ, ਕੋਈ ਗੱਲ ਨਹੀਂ, ਹੈ ਨਾ? ਤੇ ਆਹ ਜਿਹੜੀ ਵੀਡੀਓ ਮੈਂ ਦਿਖਾਈ ਏ ਨਾ ਤੁਹਾਨੂੰ, ਫੋਟੋ ਦਿਖਾਈ ਏ, ਇਹਨੂੰ ਜ਼ਰੂਰ ਪੜ੍ਹ ਲਓ ਮੇਰਾ ਵੀਰ, ਜਿਨ੍ਹਾਂ ਨੂੰ ਲੱਗਦਾ ਏ ਵੀ ਪੰਜਾਬ 'ਚ ਪਤਾ ਨਹੀਂ ਨਸ਼ੇ ਕਰਕੇ ਮੁੰਡੇ ਸੜਕਾਂ ਤੇ ਲੇਟਦੇ ਫਿਰਦੇ ਆ, ਇਹ ਵੀਡੀਓ ਜ਼ਰੂਰ ਦੇਖੋ।